ਹਲਵਾਰਾ ਹਵਾਈ ਅੱਡੇ ਦਾ ਉਦਘਾਟਨ ਕਰਨ ਲੱਗੇ ਹੋ, ਉਹਦਾ ਨਾਮ ਸ਼ਹੀਦ ਕਰਤਾਰ ਸਿੰਘ ਸਰਾਭਾ ਹਲਵਾਰਾ ਹਵਾਈ ਅੱਡਾ ਰੱਖ ਦਿੱਤਾ ਜਾਵੇ। ਸੋ ਪੰਜਾਬ ਸਰਕਾਰ ਨੇ ਦੋ ਸਾਲ ਪਹਿਲਾਂ ਸਾਡੀ ਇਹ ਡਿਮਾਂਡ ਨੂੰ ਮੰਨ ਲਿਆ ਸੀ ਅਤੇ ਮੈਂ ਕਹਿਣਾ ਕੀ ਚਾਹੁੰਦਾ ਕਿ ਉਹ ਸੈਂਟਰ ਕੋਲੇ ਜਿਹੜਾ ਮਤਾ ਪਿਆ ਹੈ, ਇਹਨਾਂ ਨੇ ਪ੍ਰਵਾਨਗੀ ਦੇਣੀ ਹੈ। ਪਹਿਲੇ ਸਿੱਖ ਹਵਾਬਾਜ਼, ਜਾਣੀ ਕਿ ਪਹਿਲੇ ਸਿੱਖ ਪਾਇਲਟ ਨੇ ਬਾਬਾ ਕਰਤਾਰ ਸਿੰਘ ਸਰਾਭਾ। ਬੱਬੂ ਮਾਨ ਨੇ ਇੱਕ ਲਾਈਨ ਵੀ ਕਹੀ ਸੀ, ਭਗਤ ਸਿੰਘ ਆ ਗਿਆ, ਸਰਾਭਾ ਕਿੱਥੇ ਰਹਿ ਗਿਆ। ਸਤਿ ਸ਼੍ਰੀ ਅਕਾਲ ਪੰਜਾਬੀਓ। ਪੰਜਾਬੀਓ, ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਪੰਜਾਬੀਓ, ਕੱਲ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰੀ ਪੰਜਾਬ ਆ ਰਹੇ ਆ। ਉਹਨਾਂ ਨੇ ਜਲੰਧਰ ਜਾਣਾ ਹੈ ਅਤੇ ਹਲਵਾਰਾ ਹਵਾਈ ਅੱਡਾ, ਜੋ ਕਿ ਇਸ ਪਾਸੇ ਕੁਝ ਹੀ ਦੂਰੀ ਤੇ ਹੈ ਜਿੱਥੇ ਅਸੀਂ ਖੜੇ ਆ, ਇੱਥੋਂ ਸਾਡੇ ਤਿੰਨ ਚਾਰ ਪਿੰਡ ਛੱਡ ਕੇ ਨਾਲ ਹੀ ਹਲਵਾਰਾ ਹਵਾਈ ਅੱਡਾ ਬਣਿਆ। ਸੋ ਸਾਡੀ ਬਹੁਤ ਚਿਰ ਦੀ, ਪਿਛਲੇ ਲੰਮੇ ਸਮੇਂ ਦਾ, ਵੀਹ ਸੌ ਵੀਹ ਤੋਂ ਲੈ ਕੇ ਅਸੀਂ ਇਹ ਮੰਗ ਕਰਦੇ ਆ ਰਹੇ ਹਾਂ ਕਿ ਜਦੋਂ ਹਲਵਾਰਾ ਹਵਾਈ ਅੱਡਾ ਤਿਆਰ ਹੋਵੇ ਤਾਂ ਇਹਦਾ ਨਾਮ ਸ਼ਹੀਦ ਕਰਤਾਰ ਸਿੰਘ ਸਰਾਭਾ ਹਵਾਈ ਅੱਡਾ ਰੱਖਿਆ ਜਾਵੇ। ਕਿਉਂਕਿ ਕਿਉਂਕਿ ਇਹ ਸਰਾਭਾ ਹਲਵਾਰੇ ਦੇ ਬਿਲਕੁਲ ਨਾਲ ਹੈ, ਬਾਬਾ ਕਰਤਾਰ ਸਿੰਘ ਸਰਾਭਾ ਹੋਰਾਂ ਦੀ ਜੱਦੀ ਧਰਤੀ ਹੈ, ਜੱਦੀ ਘਰ ਹੈ ਉੱਥੇ ਉਹਨਾਂ ਦਾ, ਅਤੇ ਇਹ ਜਿਹੜੀ ਜ਼ਮੀਨ 'ਚ ਬਣਿਆ ਇਹ ਹਲਵਾਰੇ ਦੀਆਂ ਜ਼ਮੀਨਾਂ ਨੇ। ਹਲਵਾਰਾ ਸਰਾਭਾ ਬਿਲਕੁਲ ਨਾਲ ਨਾਲ ਲੱਗਦੇ ਪਿੰਡ ਨੇ। ਸੋ ਸਾਡੀ ਇਹ ਡਿਮਾਂਡ ਬੜੇ ਚਿਰ ਦੀ ਆ। ਇਹਦੇ ਬਾਰੇ ਮੈਂ ਥੋੜਾ ਜਿਹਾ ਤੁਹਾਨੂੰ ਖੁੱਲ ਕੇ ਦੱਸ ਦਵਾਂ। ਵੀਹ ਸੌ ਵੀਹ 'ਚ ਅਸੀਂ ਇੱਕ ਆਰਟੀਆਈ ਪਾਈ ਸੀ, ਜਿਹਦਾ ਜਵਾਬ ਸੈਂਟਰ ਸਰਕਾਰ ਵੱਲੋਂ ਆਇਆ ਸੀ ਵੀ ਪਹਿਲਾਂ ਇਹ ਜਿਹੜਾ ਮਤਾ ਵਿਧਾਨ ਸਭਾ, ਪੰਜਾਬ ਵਿਧਾਨ ਸਭਾ ਦੇ ਵਿੱਚ ਪਾਸ ਕੀਤਾ ਜਾਵੇ। ਸੋ ਪੰਜਾਬ ਸਰਕਾਰ ਨੇ ਦੋ ਸਾਲ ਪਹਿਲਾਂ ਸਾਡੀ ਇਹ ਡਿਮਾਂਡ ਨੂੰ ਮੰਨ ਲਿਆ ਸੀ ਅਤੇ ਪੰਜਾਬ ਵਿਧਾਨ ਸਭਾ ਦੇ ਵਿੱਚ ਇਹ ਮਤਾ ਪਾ ਦਿੱਤਾ ਸੀ ਕਿ ਹਲਵਾਰਾ ਹਵਾਈ ਅੱਡੇ ਦਾ ਨਾਮ ਸ਼ਹੀਦ ਆਜ਼ਮ ਕਰਤਾਰ ਸਿੰਘ ਸਰਾਭਾ ਹਵਾਈ ਅੱਡਾ ਰੱਖਿਆ ਜਾਵੇ ਅਤੇ ਉਹ ਸੈਂਟਰ ਨੂੰ ਭੇਜਤਾ ਸੀ। ਹੁਣ ਮੈਂ ਕਹਿਣਾ ਕੀ ਚਾਹੁੰਦਾ ਕਿ ਉਹ ਸੈਂਟਰ ਕੋਲੇ ਜਿਹੜਾ ਮਤਾ ਪਿਆ ਹੈ, ਇਹਨਾਂ ਨੇ ਪ੍ਰਵਾਨਗੀ ਦੇਣੀ ਹੈ। ਸੋ ਕਿਰਪਾ ਕਰਕੇ ਤੁਸੀਂ ਆ ਰਹੇ ਹੋ ਪੰਜਾਬ, ਹਲਵਾਰਾ ਹਵਾਈ ਅੱਡੇ ਦਾ ਉਦਘਾਟਨ ਕਰਨਾ ਹੈ, ਤਾਂ ਜਿਹੜੀ ਸਾਡੀ ਇਹ ਚਿਰਾਂ ਦੀ ਮੰਗ ਹੈ ਇਸ ਤੇ ਫੁੱਲ ਚੜਾਏ ਜਾਣ। ਹਲਵਾਰਾ ਹਵਾਈ ਅੱਡੇ ਦਾ ਉਦਘਾਟਨ ਕਰਨ ਲੱਗੇ ਹੋ, ਉਹਦਾ ਨਾਮ ਸ਼ਹੀਦ ਕਰਤਾਰ ਸਿੰਘ ਸਰਾਭਾ ਹਲਵਾਰਾ ਹਵਾਈ ਅੱਡਾ ਰੱਖ ਦਿੱਤਾ ਜਾਵੇ। ਸਾਡੀ ਇੰਨੀ ਕੁ ਮੰਗ ਹੈ। ਮੰਗ ਕਿਉਂ ਭਾਈ? ਕਿਉਂਕਿ ਬਾਬਾ ਕਰਤਾਰ ਸਿੰਘ ਸਰਾਭਾ ਇਹਨਾਂ ਪਿੰਡਾਂ ਦੇ ਵਿੱਚ ਜੰਮੇ ਪਲੇ ਨੇ। ਸਰਾਭਾ ਨਾਲ ਲੱਗਦਾ ਹਲਵਾਰਾ ਜਿੱਥੇ ਹਵਾਈ ਅੱਡਾ ਬਣਿਆ। ਸੋ ਕਰਤਾਰ ਸਿੰਘ ਸਰਾਭਾ ਹੋਰਾਂ ਦੀ ਕੁਰਬਾਨੀ ਕਿੱਡੀ ਵੱਡੀ ਹੈ। ਭਗਤ ਸਿੰਘ ਹਰੀ ਬਾਬੇ ਸਰਾਭੇ ਦੀ ਫੋਟੋ ਆਪਦੀ ਜੇਬ 'ਚ ਰੱਖਦੇ ਸੀ, ਉਹਨਾਂ ਨੂੰ ਆਪਦਾ ਗੁਰੂ ਮੰਨਦੇ ਸੀ। ਸਭ ਤੋਂ ਛੋਟੀ ਉਮਰ ਦੇ ਸ਼ਹੀਦ ਨੇ ਕਰਤਾਰ ਸਿੰਘ ਸਰਾਭਾ, ਪਹਿਲੇ ਸਿੱਖ ਹਵਾਬਾਜ਼, ਜਾਣੀ ਕਿ ਪਹਿਲੇ ਸਿੱਖ ਪਾਇਲਟ ਨੇ ਬਾਬਾ ਕਰਤਾਰ ਸਿੰਘ ਸਰਾਭਾ, ਉਦੋਂ ਦੇ ਸਿੱਖ ਪੱਤਰਕਾਰ ਬਾਬਾ ਕਰਤਾਰ ਸਿੰਘ ਸਰਾਭਾ ਨੇ। ਸੋ ਬਾਬੇ ਸਰਾਭੇ ਦੀਆਂ ਬਹੁਤ ਜਿਹੜੀਆਂ ਦੇਣਾ ਨੇ ਇਸ ਧਰਤੀ ਨੂੰ, ਅਸੀਂ ਉਹਨੂੰ ਜਿਹੜਾ ਅੱਖੋਂ ਵੀ ਹੁਣੇ ਕਰੀ ਬੈਠੇ ਹਾਂ, ਕਿਉਂਕਿ ਸਾਡੇ ਬੱਚਿਆਂ ਨੂੰ ਇਤਿਹਾਸ ਬਾਰੇ ਨਹੀਂ ਪਤਾ। ਭਗਤ ਸਿੰਘ ਬਾਰੇ ਅਸੀਂ ਸਾਰੇ ਜਾਣਦੇ ਹਾਂ, ਹੈਨਾ, ਪਰ ਬਾਬਾ ਸਰਾਭਾ ਜੋ ਕਿ ਭਗਤ ਸਿੰਘ ਦਾ ਗੁਰੂ ਸੀ, ਉਹਦੇ ਬਾਰੇ ਭੁੱਲ ਗਏ। ਬੱਬੂ ਮਾਨ ਨੇ ਇੱਕ ਲਾਈਨ ਵੀ ਕਹੀ ਸੀ, ਭਗਤ ਸਿੰਘ ਆ ਗਿਆ, ਸਰਾਭਾ ਕਿੱਥੇ ਰਹਿ ਗਿਆ, ਹਨਾ। ਸੋ ਸਰਾਭੇ ਨੂੰ ਅਸੀਂ ਅਣਗੌਲਾ ਨਾ ਕਰੀਏ। ਸਰਾਭਾ ਬਹੁਤ ਵੱਡਾ ਸ਼ਹੀਦ ਹੋਇਆ, ਗਦਰੀ ਸ਼ਹੀਦ, ਗਦਰੀ ਬਾਬਾ ਸ਼ਹੀਦ ਕਰਤਾਰ ਸਿੰਘ ਸਰਾਭਾ। ਆਓ ਇਸ ਮੰਗ ਦੇ, ਜਿਹੜੀ ਸਾਡੀ ਜਾਇਜ਼ ਮੰਗ ਹੈ, ਤੇ ਪ੍ਰਧਾਨ ਮੰਤਰੀ ਸਾਹਿਬ ਇਸ ਮੰਗ ਨੂੰ ਸਾਡੀ ਨੂੰ ਮੰਨ ਕੇ ਜਾਣ। ਇਸ ਵੀਡੀਓ ਨੂੰ ਸ਼ੇਅਰ ਕਰਕੇ ਸਰਕਾਰਾਂ ਤੱਕ ਪੁੱਜਦੀ ਕਰੋ। ਮੈਂ ਡੀਸੀ ਲੁਧਿਆਣਾ ਸਾਹਿਬ ਹੋਰਾਂ ਨੂੰ, ਜਿਹੜੇ ਸਾਡੇ ਸਾਥੀ ਨੇ, ਉਹਨਾਂ ਨੇ ਮਿਲੇ ਵੀ ਆ, ਗੱਲ ਵੀ ਹੋਈ ਆ ਉਹਨਾਂ ਦੀ ਵੀ ਇਹ ਤੁਸੀਂ ਚੀਜ਼ ਕਰਾਓ, ਤੇ ਅਸੀਂ ਵੀ ਤੁਹਾਨੂੰ ਇਹ ਮੰਗ ਕਰਦੇ ਹਾਂ ਡੀਸੀ ਸਾਹਿਬ, ਤੁਸੀਂ ਇਹ ਸਾਡਾ ਜਿਹੜਾ ਪ੍ਰਪੋਜ਼ਲ ਹੈ ਪੁੱਛੋ ਵੀ ਕਿੱਥੇ ਕਿ ਖੜਾ ਹੈ, ਕਿਉਂਕਿ ਪੰਜਾਬ ਵਿਧਾਨ ਸਭਾ ਦੇ ਵਿੱਚ ਇਹ ਇਹਨੂੰ ਪ੍ਰਵਾਨਗੀ ਮਿਲ ਚੁੱਕੀ ਹੈ, ਇਹ ਜਾ ਚੁੱਕਿਆ ਸੈਂਟਰ ਕੋਲੇ, ਤੇ ਸੈਂਟਰ ਸਮਾਂ ਨਾ ਗਵਾਉਂਦੇ ਹੋਏ ਹਲਵਾਰਾ ਹਵਾਈ ਅੱਡਾ ਨਾਮ ਸ਼ਹੀਦ ਆਜਮ ਕਰਤਾਰ ਸਿੰਘ ਸਰਾਭਾ ਹਲਵਾਰਾ ਹਵਾਈ ਅੱਡਾ ਰੱਖ ਕੇ ਸ਼ਹੀਦ ਕਰਤਾਰ ਸਿੰਘ ਸਰਾਭਾ ਨੂੰ ਬਹੁਤ ਵੱਡੀ ਸ਼ਰਧਾਂਜਲੀ ਦੇਵੇ। ਸ਼ਹੀਦ ਆਜਮ ਕਰਤਾਰ ਸਿੰਘ ਸਰਾਭਾ ਜ਼ਿੰਦਾਬਾਦ। ਕਰਤਾਰ ਸਿੰਘ ਸਰਾਭਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਆਓ ਤੁਸੀਂ ਵੀ ਇਸ ਮੁਹਿੰਮ ਦਾ ਹਿੱਸਾ ਬਣੋ, ਸਾਡੀ ਵੀਡੀਓ ਨੂੰ ਸ਼ੇਅਰ ਕਰਕੇ ਸਰਕਾਰ ਤੱਕ ਪੁੱਜਦੀ ਕਰੋ। ਤੁਹਾਡਾ ਸਾਰਿਆਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ।